ਜਦੋਂ ਕਿਤੇ ਗੁਰਬਾਣੀ ਦੀ ਕਥਾ ਹੁੰਦੀ ਹੈ ਨਾ, ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਚੀਜ਼ਾਂ ਨੂੰ ਖੰਡਨ ਕਰਿਆ। ਮਤਲਬ ਆਪਾਂ ਆਮ ਹੀ ਇਹ ਦੇਖਦਾ ਮੈਂ ਵੀ ਕਈ ਪਿੰਡਾਂ ਦਾ ਮਾਹੌਲ ਇਹ ਹੁੰਦਾ, ਬਾਬਾ ਜੀ ਤੇ ਮਟੀਆਂ ਤੇ ਬਾਹਲਾ ਲੱਗਦੇ ਐ, ਮਟੀਆਂ ਨੂੰ ਨਿੰਦਦੇ ਰਹਿੰਦੇ ਐ, ਉਹ ਨਹੀਂ ਕਰਨਾ, ਉਹ ਨਹੀਂ ਕਰਨਾ। ਵੀ ਅਸੀਂ ਥੋੜ੍ਹੀ ਕਹਿਣੇ ਤੇ ਮਹਾਰਾਜ ਕਹਿੰਦੇ, ਮਹਾਰਾਜ ਨਾਲ ਲਾ ਲਓ ਮੱਥਾ ਕੇ ਜਿਹਨੇ ਲਾਉਣਾ। ਸਿੱਖ ਥੋੜ੍ਹੀ ਕਹਿੰਦਾ। ਕਈ ਗ੍ਰੰਥੀ ਸਿੰਘਾਂ ਦੀ ਗੁਰੂ ਘਰਾਂ 'ਚ ਛੁੱਟੀ ਇਸ ਕਰਕੇ ਹੋ ਜਾਂਦੀ ਹੈ, ਉਹ ਕਹਿੰਦੇ ਤੇ ਨਿੰਦਿਆ ਕਰਦਾ ਜੀ, ਤੇ ਜਿਹੜਾ ਮਹਾਰਾਜ ਕਹਿੰਦਾ ਇੱਥੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ। ਮਤਲਬ ਆਪਣੀ ਮੱਤ ਥੋੜ੍ਹੀ ਹੈ, ਉਹਨੂੰ ਉੱਥੋਂ ਤੱਕ ਰੱਖਣਾ ਹੈ। ਜੇ ਕੋਈ ਗਿਆਨੀ ਵਿਦਵਾਨ ਸੱਜਣ ਸਾਨੂੰ ਗੁਰੂ ਦੀ ਗੱਲ ਦੱਸਦਾ ਵੀ ਭਾਈ ਮਹਾਰਾਜ ਇਹ ਕਹਿੰਦੇ ਆ ਵੀ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ, ਤੇ ਅੱਜ ਹੈਗੀ ਗੂਗਾ ਨੌਮੀ, ਹੈਂ ਜੀ, ਅੱਜ ਹੈਗੀ ਗੂਗਾ ਨੌਮੀ। ਜੇ ਹੁਣ ਮਹਾਰਾਜ ਕਹਿੰਦੇ ਵੀ ਇਹ ਚੀਜ਼ਾਂ ਨਹੀਂ ਕਰਨੀਆਂ, ਫਿਰ ਕੀ ਹੁੰਦਾ ਏ? ਲੈ ਗੂਗਾ ਆ ਗਿਆ, ਗੂਗੇ ਦੇ ਵਿਰੁੱਧ ਹੋ ਗਏ। ਤੇ ਮਹਾਰਾਜ ਕਹਿੰਦੇ ਭਾਈ ਇਹੋ ਜਿਹੀਆਂ ਚੀਜ਼ਾਂ ਕੋਈ ਨਹੀਂ ਹੁੰਦੀਆਂ। ਗੂਗੇ ਦਾ ਜਨਮ ਹੋ ਗਿਆ, ਗੋਰਖਨਾਥ ਦੀ ਮੈਲ, ਕੰਨਾਂ ਦੀ ਮੈਲ ਚੋਂ ਪੈਦਾ ਹੋ ਗਿਆ। ਲੈ ਕਦੇ ਬੱਚਾ ਕੰਨਾਂ ਦੀ ਮੈਲ ਤੋਂ ਬਣਿਆ? ਸਤਿਗੁਰੂ ਕਹਿੰਦੇ ਮਾਤ ਪਿਤਾ ਬਿਨ ਬਾਲ ਨਾ ਹੋਈ, ਬਿੰਬ ਬਿਨਾ ਕੈਸੇ ਕੱਪੜੇ ਧੋਈ। ਉਹ ਐਵੇਂ ਉਹੀ ਜੰਮ ਪਏ ਜਿਹੜੇ ਬਸ ਉਹ ਬਾਬੇ ਬਣਾਤੇ। ਸਭ ਸਾਡੇ ਬਾਬੇ ਬਣ ਗਏ। ਸਾਡੇ ਬਾਬੇ ਸੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਹੈਂ ਜੀ, ਅਜੀਤ ਸਿੰਘ, ਜੁਝਾਰ ਸਿੰਘ ਵਰਗੇ ਸਾਡੇ ਬਾਬੇ ਸੀਗੇ। ਅਸੀਂ ਬਾਬੇ ਹੋਰ ਹੀ ਬਣਾ ਲਏ। ਹੁਣ ਜਦੋਂ ਕੋਈ ਬੰਦਾ ਇਹੋ ਜਿਹੀਆਂ ਗੱਲਾਂ ਕਰਦਾ ਹੈ, ਫਿਰ ਉਹਦੀ ਗੱਲ ਨੂੰ ਸਮਝਣਾ ਨਹੀਂ ਹੈ, ਰੌਲਾ ਪਾ ਦੇਣਾ, ਦੂ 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 ਕਰ ਦੇਣੀ ਆ ਪਿੰਡ 'ਚ ਵੀ ਵਾਹ ਜੀ ਵਾਹ, ਬਾਬੇ ਨੇ ਤੇ ਫਲਾਣੇ ਨੂੰ ਨਿੰਦਤਾ। ਅਸਲ ਵਿੱਚ ਕਈ ਬੰਦੇ ਲਾਈ ਲੱਗ ਹੁੰਦੇ ਆ ਵੀ ਕਿਸੇ ਨੇ ਕਹਿਤਾ, ਮਤਲਬ ਕਿਸੇ ਕਮੇਟੀ ਵਾਲੇ ਬਾਬੇ ਨੂੰ ਕਹਿਤਾ ਕਿਸੇ ਨੇ। ਕੋਈ ਗੁੱਸਾ ਨਾ ਮਨਾਇਓ ਕਮੇਟੀ ਵਾਲੇ ਵੀ, ਅੱਛਾ ਮਨਾ ਲਓਗੇ ਤੇ ਮਨਾ ਲਿਓ, ਐਡਾ ਵੀ ਫਰਕ ਨਹੀਂ ਹੁੰਦਾ। ਮਸਲਾ ਕੀ ਹੈ ਵੀ ਕਿਸੇ ਬੰਦੇ ਨੇ ਬਾਹਰੋਂ ਕਹਿਤਾ ਵੀ ਬਾਬਾ ਜੀ ਤੇ ਨਿੰਦਿਆ ਕਰਦੇ ਐ। ਅਗਲਿਆਂ ਨੇ ਇਕੱਠੇ ਹੋ ਕੇ ਕਰਿਆ, ਸੁਣੀ ਸੁਣਾਈ ਗੱਲ, ਬਾਬਾ ਜੀ ਤੁਸੀਂ ਨਾ ਬੋਲਿਆ ਕਰੋ। ਉਹ ਮਹਾਰਾਜ ਦੀ ਗੱਲ ਨਹੀਂ ਸੁਣੀ, ਲੋਕਾਂ ਦੀ ਸੁਣ ਲਈ। ਹੈਂਜੀ, ਸੁਣਨੀ ਹੁੰਦੀ ਅਸੀਂ ਮਹਾਰਾਜ ਦੀ ਗੱਲ। ਕਈ ਵਾਰੀ ਬੰਦਾ ਮਹਾਰਾਜ ਦੀ ਗੱਲ ਸੁਣਦਾ ਨਹੀਂ, ਲੋਕਾਂ ਦੀ ਸੁਣ ਕੇ ਆ ਕੇ ਬਾਬੇ ਨਾਲ ਲੜ ਪੈਂਦਾ। ਗੁਰੂ ਸਾਹਿਬ ਕਹਿੰਦੇ ਭਾਈ ਸਿੱਖਾ, ਜਿਹੜੀ ਤੇਰੀ ਬੁੱਧੀ ਹੈ, ਜੇ ਕਿਸੇ ਕੋਲੇ ਥੋੜ੍ਹੀ ਮੱਤ ਹੈ, ਗੁਰੂ ਸਾਹਿਬ ਕਹਿੰਦੇ ਉਹ ਅਗਲੇ ਦੇ ਕੋਲੋਂ ਗਿਆਨ ਲੈ ਕੇ ਮੱਤ ਵੱਡੀ ਕਰ ਲੈ। ਜ਼ਿਆਦੇ ਗਿਆਨ ਲੈ ਲਾ, ਮੱਤ ਵੱਡੀ ਹੋ ਜਾਏਗੀ, ਗਿਆਨ ਜ਼ਿਆਦੇ ਮਿਲ ਜਾਏਗਾ।
ਤਾਂ ਗੁਰੂ ਸਾਹਿਬ ਕਹਿੰਦੇ, ਵਾਦ ਵਿਰੋਧ ਨਾ ਕਰ, ਉਹ ਗੱਲ ਤੇ ਨਿਰਣਾ ਕਰ ਵੀ ਸੱਚੀ ਮਹਾਰਾਜ ਇਹ ਕਹਿੰਦੇ। ਲੜਨ ਦਾ ਇੱਕ ਵਿਸ਼ਾ ਥੋੜ੍ਹੀ ਹੈ ਇਹ। ਜੇ ਕੋਈ ਵਿਦਵਾਨ ਸੱਜਣ ਸਾਨੂੰ ਕਿਸੇ ਗੱਲ ਤੋਂ ਰੋਕਦਾ ਹੈ, ਉਹਨੇ ਪਹਿਲਾਂ ਸਟੱਡੀ ਕਰੀ ਹੁੰਦੀ ਹੈ, ਪੜ੍ਹਿਆ ਹੁੰਦਾ ਹੈ। ਮਤਲਬ ਇਹ ਕਹਿ ਲਈਏ ਵੀ ਸਾਨੂੰ ਕਿੰਨੇ ਕਿੰਨੇ ਸਾਲ ਹੋ ਗਏ, 18 18, 20 20 ਸਾਲ ਹੋ ਗਏ ਮੈਨੂੰ ਆਹ ਕੰਮ 'ਚ। ਸਾਡਾ ਤਜਰਬਾ ਹੁੰਦਾ, ਰੋਜ਼ ਬਾਣੀ ਪੜ੍ਹਦੇ, ਸਾਨੂੰ ਪਤਾ ਹੀ ਹੁੰਦਾ ਮਹਾਰਾਜ ਨੇ ਕਿੱਥੇ ਕੀ ਕਹਿਆ। ਜੇ ਹੁਣ ਅਸੀਂ ਮਹਾਰਾਜ ਦੀ ਨਹੀਂ ਗੱਲ ਕਹਿੰਦੇ, ਤਾਂ ਗੁਰੂ ਸਾਹਿਬ ਜੀ ਕਹਿੰਦੇ, ਭਾਈ ਸੱਚ ਸੁਨਾਇਸੀ ਸੱਚ ਕੀ ਵੇਲਾ, ਸਮੇਂ ਸਿਰ ਸੱਚ ਕਹਿ ਦਿਆ ਕਰੋ। ਗੁਰੂ ਘਰ ਦਾ ਅੰਨ ਖਾਂਦੇ ਹਾਂ ਅਸੀਂ, ਜੇ ਗੁਰੂ ਘਰ ਰਹਿ ਕੇ ਸੱਚੇ ਦੇ ਕੋਲੇ ਸੱਚ ਨਹੀਂ ਬੋਲਿਆ, ਫੇਰ ਕਿੱਥੇ ਬੋਲਾਂਗੇ ਅਸੀਂ? ਮਹਾਰਾਜ ਦੇ ਕੋਲੇ ਬਹਿ ਕੇ ਸੱਚੀ ਗੱਲ ਨਹੀਂ ਕਹਿ ਸਕਦੇ, ਫੇਰ ਗੱਲ ਕਾਹਦੀ ਹੈ? ਕਈ ਪਿੰਡਾਂ ਦੇ ਵਿੱਚ ਮੈਂ ਇਹੋ ਜਿਹਾ ਵੀ ਮਾਹੌਲ ਦੇਖਿਆ ਹੈ ਵੀ ਗੁਰਦੁਆਰੇ ਮਹਾਰਾਜ ਦੀ ਨਹੀਂ ਚੱਲਦੀ ਲੈ। ਸਾਡਾ ਘਰ ਹੋਵੇ, ਸਾਡੇ ਬਾਪੂ ਦੀ ਚੱਲੇ ਨਾ, ਉੱਥੇ ਹੋਰ ਹੀ ਚਲਾਈ ਜਾਵੇ ਆ ਕੇ ਚਾਚਾ ਤਾਇਆ, ਫਿਰ ਸਾਨੂੰ ਚੰਗਾ ਨਹੀਂ ਲੱਗਦਾ। ਗੁਰੂ ਦਾ ਘਰ ਹੋਵੇ ਤੇ ਗੁਰੂ ਦੀ ਮੱਤ ਚੱਲਣੀ ਚਾਹੀਦੀ ਹੈ। ਭਾਵੇਂ ਮੈਂ ਐ, ਭਾਵੇਂ ਕੋਈ ਹੋਰ ਹੈ, ਅਸੀਂ ਆਪਣੀ ਮੱਤ ਨਾ ਚਲਾਈਏ, ਚਲਾਈਏ ਤੇ ਗੁਰੂ ਦੀ ਮੱਤ ਚਲਾਈਏ। ਜੋ ਗੁਰੂ ਕਹਿੰਦਾ, ਸਾਈਂ ਸਤਿਗੁਰੂ ਕਹਿੰਦੇ, ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਗੁਰੂ ਕਹਿੰਦੇ ਤੂੰ ਗੁਰੂ ਦੀ ਮੱਤ ਲੈ। ਅਸੀਂ ਬੰਦਿਆਂ ਦੀ ਮੱਤ ਲਈ ਫਿਰਦੇ ਆਂ, ਕਿਸੇ ਨੇ ਕਿਸੇ ਦੀ ਮੱਤ ਲੈ ਲਈ, ਕਿਸੇ ਨੇ ਕਿਸੇ ਦੀ ਮੱਤ ਲੈ ਲਈ, ਤਾਂ ਹੀ ਰੌਲਾ ਪੈ ਜਾਂਦਾ। ਜਦੋਂ ਗੁਰੂ ਦੇ ਮੱਤ ਨੂੰ ਲਵਾਂਗੇ, ਫੇਰ ਗੱਲ ਬਣਨੀ ਹੈ ਤੇ।